ਲੋ ਜੀ ਮੈਂ ਤੁਹਾਡਾ ਮਿੱਤਰ ਜਵਾਰ ਚੌਧਰੀ ਤੁਸੀਂ ਮੇਰੇ ਨਾਲ ਵੇਖਦੇ ਪਏ ਹੋ ਸਾਡੀ ਬਖਸ਼ੀਸ਼ ਸਿੰਘ ਸੰਧੂ ਹਰਾਨਾ ਡਾਕਟਰ ਬਖਸ਼ੀਸ਼ ਸਿੰਘ ਸੰਧੂ ਹਰਾਨਾ ਦੇ ਨਾਲ ਸਾਡੀ ਜਿਹੜੀ ਹਫਤਾਵਾਰ ਗੱਲਬਾਤ ਹੁੰਦੀ ਹੈ ਪੰਜਾਬ ਦੇ حوالے ਦੇ ਨਾਲ ਪੰਜਾਬੀਆਂ ਦੇ حوالے ਦੇ ਨਾਲ ਸਿੱਖਾਂ ਦੇ حوالے ਦੇ ਨਾਲ ਤੇ ਹੋਰ ਸਾਰੇ ਜਿਹੜੇ ਸਾਡੀ ਕੌਮ ਦੇ ਜਿਹੜੇ ਪ੍ਰੋਬਲਮ ਨੇ ਮਸਲੇ ਨੇ ਡਾਕਟਰ ਸਾਹਿਬ ਜਿਹੜੇ ਨੇ ਉਹਨਾਂ ਨੂੰ ਜਾਗਰੂਕ ਕਰਦੇ ਨੇ ਉਹਨਾਂ ਨੂੰ ਬੇਨਤੀ ਵੀ ਕਰਦੇ ਨੇ ਉਹਨਾਂ ਨੂੰ ਦੱਸਦੇ ਵੀ ਨੇ ਕਿ ਕਿੱਥੇ ਫਸ ਕੇ ਰਹਿ ਗਏ ਆ ਅਸੀਂ ਤੇ ਕਿੱਥੇ ਅਸੀਂ ਜਾਣਾ ਅੱਜ ਵੀ ਅਸੀਂ ਇਸੇ ਹੀ ਆਪਣਾ ਕੁਝ ਗੱਲਾਂ ਦੇ ਗੱਲ ਕਰਾਂਗੇ ਇੱਕ ਸਵਾਲ ਬੜਾ ਪੁੱਛਿਆ ਜਾਂਦਾ ਜੀ ਕਿ ਯਾਨੀ ਕਿ ਸਾਡੇ ਤੇ ਸਿੱਖਾਂ ਤੇ ਕੀ ਟਾਰਗੇਟ ਹੁੰਦਾ ਕਿਉਂ ਟਾਰਗੇਟ ਹੁੰਦਾ ਕਿਸ ਤਰ੍ਹਾਂ ਟਾਰਗੇਟ ਹੁੰਦਾ ਤੁਸੀਂ ਕੋਈ ਐਵੇਂ ਹੀ ਤਾਂ ਨਹੀਂ ਗੱਲਾਂ ਬਣਾਈਆਂ ਹੋਈਆਂ ਅੱਜ ਜਰਾ ਮੈਂ ਡਾਕਟਰ ਸਾਹਿਬ ਦੇ ਕੋਲੋਂ ਸਮਝਾਂਗਾ ਕਿ ਸਾਡੀ ਕੌਮ ਦੇ ਉੱਤੇ ਸਾਨੂੰ ਟਾਰਗੇਟ ਕੀਤਾ ਕਿਵੇਂ ਜਾਂਦਾ ਹੈ ਕਿਉਂ ਕੀਤਾ ਜਾਂਦਾ ਤੇ ਉਹਦੇ ਕਿਸ ਤਰ੍ਹਾਂ ਕੀ ਹਥਿਆਰ ਵਰਤੇ ਜਾਂਦੇ ਨੇ ਔਰ ਸਾਡੀ ਕਿਹੜੀ-ਕਿਹੜੀ ਚੀਜ਼ ਜਿਹੜੀ ਟਾਰਗੇਟ ਦੇ ਉੱਤੇ ਦਰਸੇ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਜਰਾ ਸਾਡੇ ਸਰੋਤਿਆਂ ਨੂੰ ਜਰਾ ਤੁਸੀਂ ਦੱਸੋ ਕਿ ਕਿਉਂ ਟਾਰਗੇਟ ਕਰਦਾ ਸਾਨੂੰ ਹਿੰਦ ਹਿੰਦੀ ਹਿੰਦੁਸਤਾਨੀ ਸਰਕਾਰਾਂ ਦੀ ਅਗਰ ਗੱਲ ਕਰੀਏ ਤੇ ਉਹ ਪੰਜਾਬ ਨੂੰ ਜਾਂ ਸਿੱਖਾਂ ਨੂੰ ਕਿਉਂ ਟਾਰਗੇਟ ਕਰਦਾ ਪਹਿਲੇ ਅਸੀਂ ਕਿਉਂ ਤੇ ਆ ਜਾਨੇ ਚੌਧਰੀ ਸਾਹਿਬ ਤੁਹਾਡਾ ਪਹਿਲਾਂ ਬਹੁਤ ਤੁਹਾਡਾ ਧੰਨਵਾਦ ਆਪਣੇ ਸਰੋਤਿਆਂ ਦਾ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਪ੍ਰੋਬਲਮਸ ਮੈਨੂੰ ਸ਼ਾਮਲ ਕੀਤਾ ਵਾ ਵੇਖੋ ਜੀ ਜਿਹੜਾ ਤੁਸੀਂ ਸਵਾਲ ਪੁੱਛਿਆ ਵਾ ਬੜਾ ਐਮ ਹੈ ਕਿ ਇਹ ਹਿੰਦੁਸਤਾਨ ਸਿੱਖਾਂ ਨੂੰ ਤੇ ਪੰਜਾਬ ਨੂੰ ਕਿਉਂ ਟਾਰਗੇਟ ਕਰ ਰਿਹਾ ਵਾ ਟਾਰਗੇਟ ਦਾ ਮਤਲਬ ਵੀ ਕਿਲਿੰਗ ਆਫ ਸਿਕਸ ਇਨ ਪੰਜਾਬ ਇੰਡੀਆ ਐਂਡ 에ਵਰੀਵੇਅਰ ਇਨ ਦ ਵਰਲਡ ਅੱਛਾ ਇਹਦੇ ਵਿੱਚ ਪਹਿਲੋਂ ਇਹ ਸੋਚਣ ਦੀ ਲੋੜ ਹੈ ਆਪੀ ਹਿੰਦੁਸਤਾਨ ਜਿਹੜਾ ਵਾ ਕੀ ਕਰ ਰਿਹਾ ਵਾ ਜੇ ਤੁਸੀਂ ਸਵਾਲ ਪੁੱਛਦੇ ਜੇ ਪੀ ਤੁਸੀਂ ਕਹਿੰਦੇ ਜੀ ਸਾਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਉਹ ਕਹਿੰਦੇ ਦੱਸੋ ਜੀ ਕੀ ਤੁਹਾਡੇ ਦੇ ਟਾਰਗੇਟ ਹੋਇਆ ਹੂੰ ਸਾਡੇ ਤੇ ਤਿੰਨ ਤਰੀਕੇ ਨਾਲ ਹਮਲੇ ਹੋ ਰਹੇ ਨੇ ਇੱਕ ਤੇ ਜਿਹੜਾ ਸਭ ਤੋਂ ਵੱਡਾ ਹਮਲਾ ਸ਼ੁਰੂ ਹੋਇਆ ਸੀ ਉਹ ਹੈਗਾ ਧਾਰਮਿਕ ਆਜ਼ਾਦੀ ਉੱਤੇ ਹਮਲੇ ਤੇ ਧਰਮ ਦੀ ਹੋਣਦ ਨੂੰ ਖਤਮ ਕਰਨ ਵਾਸਤੇ ਅੱਛਾ ਉਹਦਾ ਜਵਾਬ ਇਹ ਆ ਕਿ ਜਦੋਂ 1947 ਵਿੱਚ ਹਿੰਦੁਸਤਾਨ ਦੇਸ਼ ਆਜ਼ਾਦ ਹੋਇਆ ਇਹਨਾਂ ਦਾ ਜਿਹੜਾ ਸੀ ਕਨਸਟੀਟਿਊਸ਼ਨ 1950 ਦੇ ਵਿੱਚ ਬਣਿਆ ਉਹਦੇ ਵਿੱਚ ਸਿੱਖਾਂ ਨੂੰ ਹਿੰਦੂ ਕਹਿੰਦੇ ਨੇ ਹੂੰ ਇਸ ਸਿੱਖ ਧਰਮ ਤੇ ਸਭ ਤੋਂ ਵੱਡਾ ਹਮਲਾਵਾ ਇਹ ਇੱਕ ਬਹੁਤ ਵੱਡਾ ਟਾਰਗੇਟ ਬਣਾਇਆ ਹੈ ਅਛਾ ਉਹਦੇ ਨਾਲ ਇਹ ਆ ਕਿ ਜੋ ਵੀ ਸਾਡੇ ਰਸਮ ਰਿਵਾਜ ਨੇ ਜਾਂ ਵਿਆਹ ਸ਼ਾਦੀਆਂ ਨੇ ਜਾਂ ਸਾਡੇ ਹੱਕ ਨੇ ਉਹ ਸਾਰੇ ਜਿਹੜੇ ਨੇ ਉਹਨਾਂ ਉੱਤੇ ਹਿੰਦੂ ਕਾਨੂੰਨ ਜਿਹੜਾ ਵਾ ਉਹ ਲਾਗੂ ਹੁੰਦਾ ਵਾ ਉਹ ਹਿੰਦੂ ਕਾਨੂੰਨ ਦੇ ਥੱਲੇ ਆਉਂਦੇ ਨੇ ਇਹਦਾ ਮਤਲਬ ਕਿ ਸਾਡੀ ਜਿਹੜੀ ਧਾਰਮਿਕ ਜ਼ਾਦੀ ਹੋਰ ਵੀ ਡਿਲੂਟ ਹੋ ਗਈ ਸਾਡੀ ਧਾਰਮਿਕ ਜ਼ਾਦੀ ਜਿਹੜੀ ਆ ਘਟਾਈ ਜਾ ਰਹੀ ਆ ਤੇ ਸਾਡੇ ਧਰਮ ਨੂੰ ਤੇ ਸਾਡੀ ਬੋਲੀ ਪੰਜਾਬੀ ਨੂੰ ਮਾਨਤਾ ਨਹੀਂ ਦਿੱਤੀ ਨਹੀਂ ਦਿੱਤੀ ਜੀ ਸਹੀ ਅੱਛਾ ਇੱਕ ਤੇ ਟਾਰਗੇਟ ਹੈ ਦੂਜਾ ਪ੍ਰੈਟਿਕਲ ਟਾਰਗੇਟ ਹੈ ਪ੍ਰਟੀਕਲ ਟਾਰਗੇਟ ਹੈ ਆ ਕਿ ਪੰਜਾਬ ਦੇ ਵਿੱਚ ਭਾਵੇਂ ਕਿ ਇੱਕ ਪੰਜਾਬ ਸਰਕਾਰ ਜਿਹੜੀ ਆ ਚੁਣੀ ਹੋਈ ਗਵਰਨਮੈਂਟ ਆਂਦੀ ਆ ਪਰ ਪੰਜਾਬ ਗਵਰਨਮੈਂਟ ਦੇ ਕੋਈ ਸ਼ਕਤੀ ਨਹੀਂ ਹੈਗੀ ਥੋੜੀ ਜਿਹੀ ਸ਼ਕਤੀ ਹੈਗੀ ਆ ਪਰ ਜਿਹੜਾ ਹਰ ਇੱਕ ਸ਼ਕਤੀ ਜਿਹੜੀ ਆ ਉਹ ਇੰਡੀਆ ਸਟੇਟ ਜਿਹੜਾ ਕੰਟਰੋਲ ਕਰਦਾ ਜਦੋਂ ਪੰਜਾਬੀ ਸੂਬਾ ਬਣਿਆ 10 ਸਾਲ ਬਾਅਦ ਜਦੋਂ ਕਿ ਦੂਜੇ ਸੂਬੇ ਬਣੇ ਜਿਹੜਾ ਪੰਜਾਬੀ ਸੂਬਾ ਬਣਿਆ ਸੀ ਉਹ ਬਹੁਤ ਚੌਥਾ ਸਰ ਹੈ ਗਿਆ ਉਹਦੇ ਵਿੱਚ ਪੰਜਾਬੀ ਸਪੀਕਿੰਗ ਏਰੀਆ ਨਹੀਂ ਦਿੱਤੇ ਗਏ ਇਹ ਆ ਵੀ ਬੋਲੀ ਜਿਹੜੀ ਸੀ ਉਹਨੂੰ ਵੀ ਜਿਹੜੀ ਆ ਮਾਂ ਤਨ ਦਿੱਤੀ ਗਈ ਤੇ ਉਹ ਜਿਹੜਾ ਇਹ politcal ਜਿਹੜਾ ਸਿਸਟਮ ਬਣਿਆ ਵਾ ਪੰਜਾਬ ਦਾ ਉਹ ਇੰਡੀਆ ਦੇ ਕੰਟਰੋਲ ਚ ਹੈ ਜਦੋਂ ਵੀ ਪੰਜਾਬ ਦੀਆਂ ਸਰਕਾਰਾਂ ਨੇ ਕੋਸ਼ਿਸ਼ ਕੀਤੀ ਆ ਕਿ ਅਸੀਂ ਆਪਣੇ ਹੱਕ ਲਈਏ ਤੇ ਉਹਨਾਂ ਨੂੰ ਉਹਨਾਂ ਸਰਕਾਰਾਂ ਨੂੰ ਭੰਨ ਕੀਤਾ ਜਾਂਦਾ ਸੀ ਕਿ ਨਵਾਂ ਪੰਜਾਬ ਸਰਕਾਰ ਜਿਹੜੀ ਆ ਉਹ ਭੰਨ ਕੀਤੀ ਗਈ 35 3600 ਦੈਨ ਜਿਹੜੇ ਸੀ ਉਹ ਉਹਨਾਂ ਦਾ ਇੰਡੀਅਨ ਸਰਕਾਰ ਦਾ ਜਿਹੜਾ ਸੀ ਸੈਂਟਰਲ ਰੂਲ ਰਿਹਾ گورنر ਰੂਲ ਲਾਤਾ ਇੱਥੇ ਅੱਛਾ ਜੌਦੀ ਸਾਹਿਬ ਹੋਰ ਬੇਕੋ ਕਿੱਡੀ ਗੱਲ ਐ ਕਿ ਜੇ ਪੰਜਾਬ ਅਸੈਂਬਲੀ ਕੋਈ ਕਾਨੂੰਨ ਬਣਾਉਂਦੀ ਹੈ ਹਨਾ ਹਾਂਜੀ ਬਿਲਕੁਲ ਤੇ ਉਹ ਜਿਹੜਾ ਚੀਫ ਮਿਨਿਸਟਰ ਆ ਜੇ ਉਹ ਸਾਈਨ ਕਰ ਦੇ ਤੋ ਲਾਅ ਬਣ ਜਾਣਾ ਚਾਹੀਦਾ ਵਾ ਬਿਲਕੁਲ ਪਰ ਉਹ ਨਹੀਂ ਹਗਾ ਉਹਦੇ ਉੱਤੇ ਜਿਹੜਾ ਪੰਜਾਬ ਦਾ گورنر ਆ ਉਹ ਸਾਈਨ ਕਰੇਗਾ ਤੇ ਫਿਰ ਉਹ ਕਾਨੂੰਨ ਬਣੇਗਾ ਉਹ ਤੇ ਉਹ ਤੋ ਕੇਂਦਰ ਦਾ ਨੁਮਾਇੰਦਾ ਹੁੰਦਾ ਉਹ ਕੇ ਉਹ ਕੇਂਦਰ ਵੱਲੋਂ ਅਪੌਇੰਟ ਕੀਤਾ ਜਾਂਦਾ ਵਾ ਹਾਂ ਬਿਲਕੁਲ ਕੇਂਦਰ ਦਾ ਨਮਾਇੰਦਾ ਭੱਜੇ ਉਹ ਸਾਈਨ ਨਹੀਂ ਕਰਦਾ ਤੇ ਉਹ ਜਿਹੜਾ ਫਿਰ ਕਾਨੂੰਨ ਨਹੀਂ ਬਣ ਸਕਦਾ ਅੱਛਾ ਫਿਰ ਹੋਰ ਕਈ ਤਰੀਕੇ ਨੇ ਕਿ ਜਿਹੜਾ ਇਹ ਗਵਰਨਰ ਆ ਉਹ ਵੀ ਪੋਲਿਟਿਕਸ ਪਲੇ ਕਰਦਾ ਇਸ ਤਰ੍ਹਾਂ ਕਿ ਜਿਹੜੇ ਪਿਛਲੇ ਗਵਰਨਰ ਰਹੇ ਨੇ ਉਹ ਪੈਸੇ ਜਿਹੜੇ ਰੱਖਦੇ ਰਹੇ ਆਪਣੇ ਕੋਲ ਕਿ ਕਰੋੜਾਂ ਯਾਰਾਂ ਕਰੋੜਾਂ ਦੇ ਹਿਸਾਬ ਨਾਲ ਪੈਸੇ ਜਿਹੜੇ ਸੀ ਇਹਨਾਂ ਕੋਲ ਹੁੰਦੇ ਸੀ ਵਰਦੇ ਸੀ ਤੇ ਸਿੱਖਾਂ ਦੇ ਨੌਜਵਾਨਾਂ ਨੂੰ ਮਾਰਿਆ ਜਾਵੇ ਜਾਂ ਜਿਹੜੇ ਪੁਲਿਸ ਵਾਲੇ ਮਾਰਦੇ ਨੇ ਉਹਨਾਂ ਨੂੰ ਨਾਮ ਦਿੱਤੇ ਜਾਂ ਉਹਨਾਂ ਨੂੰ ਤ੍ਰਕੀਂ ਦਿੱਤੀ ਜਾਂ ਸੋ ਇਹ ਜਿਹੜਾ ਪੰਜਾਬ ਦੇ ਉੱਤੇ ਪੋਲੀਟਿਕਲ ਕੰਟਰੋਲ ਆ ਬੜਾ ਜਿਹਨਾਂ ਕਸ਼ਕੰਜੇ ਚ ਪੰਜਾਬ ਨੂੰ ਰੱਖਿਆ ਆ ਹਾਂ ਪੀ ਕੀ ਕਰੇਗਾ ਪੰਜਾਬ ਤੁਸੀਂ ਕੰਟਰੋਲ ਨਹੀਂ ਕਰ ਸਕਦੇ ਤੁਸੀਂ ਆਪਣਾ ਕਾਨੂੰਨ ਨਹੀਂ ਬਣਾ ਸਕਦੇ ਅੱਛਾ ਫਿਰ ਜਿਹੜਾ ਜਿਹੜਾ ਕਿ ਪੰਜਾਬ ਟੈਕਸ ਦਿੰਦਾ ਵਾ ਕੀ ਉਹ ਟੈਕਸ ਵਾਪਸ ਆਉਂਦਾ ਪੰਜਾਬ ਦੇ ਵਿੱਚ ਜਾਂ ਕਿੰਨਾ ਆਉਂਦਾ ਇਹਦੇ ਬਾਰੇ ਸਾਨੂੰ ਕਲੈਰਟੀ ਜਿਹੜੀ ਆ ਉਹ ਚਾਹੀਦੀ ਹੈ ਹਾਂ ਬਾਕੀ ਜਿਹੜੀ ਤੀਸੀ ਗੱਲ ਆ ਪੀ ਕਿਉਂ ਟਾਰਗੇਟ ਕਰਦਾ ਆਵਾਜ਼ਾਂ ਕਿਉਂ ਮਤਲਬ ਕਿ ਜਿਹੜੀ ਆ ਸਾਡੇ ਤੇ ਜਿਹੜੀ ਆ ਟਾਰਗੇਟਿੰਗ ਕਿਲਿੰਗ ਆ ਸਿੱਖ ਜਿਹੜੇ ਨੇ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਜਾਂ ਬਾਹਰ ਉਹ ਜਦੋਂ ਅਸੀਂ ਆਜ਼ਾਦੀ ਮੰਗਦੇ ਆ ਤੇ ਹਿੰਦੁਸਤਾਨ ਦੀ ਸਰਕਾਰ ਫਟਾਫਟ ਕਰ ਦਿੰਦੀ ਹੈ ਲੋ ਜੀ ਸਾਡੇ ਦੇਸ਼ ਨੂੰ ਟੈਰੀਟੋਰੀਅਲ ਇੰਟੀਗ੍ਰਿਟੀ ਜਿਹੜੀ ਆ ਉਹਦਾ ਖਤਰਾ ਵਾ ਉਹਦਾ ਖਤਰਾ ਵਾ ਪਰ ਟੈਰੀਟੋਰੀਅਲ ਇੰਟੀਗ੍ਰਿਟੀ ਤਾਂ ਹੋਈ ਕਿ ਪੰਜਾਬ ਜੇ ਹਿੰਦੁਸਤਾਨ ਦਾ ਹਿੱਸਾ ਹੁੰਦਾ ਜਦੋਂ ਕਿ ਇੰਡੀਆ ਇੱਕ ਦੇਸ਼ ਨਹੀਂ ਸੀ ਬਣਿਆ ਉਦੋਂ ਪੰਜਾਬ ਇੱਕ ਆਜ਼ਾਦ ਦੇਸ਼ ਸੀ ਅੰਗਰੇਜ਼ਾਂ ਨੇ ਪੰਜਾਬ ਦੀ ਵਾਕਦੋ ਜਿਹੜੀ ਆ ਹਿੰਦੁਸਤਾਨ ਦੀ ਗਵਰਨਰ ਦੇਤੀ ਹੁਣ ਇਹਨਾਂ ਦੇ ਪੈਰ ਥਲੇ ਬਟੇਰਾ ਆਇਆ ਹੋਇਆ ਤੇ ਪੰਜਾਬ ਨੂੰ ਇਹਨਾਂ ਨੇ ਗੁਲਾਮ ਕਰਕੇ ਰੱਖਿਆ ਹੋਇਆ ਤੇ ਪੰਜਾਬ ਦੇ ਲੋਕਾਂ ਨੂੰ ਦਬਾਅ ਪਾ ਕੇ ਸਬਜੂਗੇਸ਼ਨ ਮੀਨਜ਼ ਕਿ ਤੁਹਾਨੂੰ ਥੱਲੇ ਲਾਇਆ ਹੋਇਆ ਤੇ ਤੁਹਾਨੂੰ ਜਿਹਾ ਗੁਲਾਮ ਬਣਾਇਆ ਅੱਛਾ ਫਿਰ ਇਹ ਕੁਐਸਚਨ ਇੰਡੀਆ ਕਰ ਰਿਹਾ ਵਾ ਪਰ ਇੰਡੀਆ ਕਿਉਂ ਕਰ ਰਿਹਾ ਵਾ ਇਹ ਕੁਐਸਚਨ ਹੈ ਕਿਉਂਕਿ ਉਹ ਤੁਹਾਡੇ ਧਰਮ ਨੂੰ ਖਤਮ ਕਰਨਾ ਚਾਹੁੰਦਾ ਵਾ ਤੁਹਾਡੇ ਧਰਮ ਨੂੰ ਇਨਾ ਕਮਜ਼ੋਰ ਕਰਨਾ ਚਾਹੁੰਦਾ ਵਾ ਜਦੋਂ ਕਿ ਸਿੱਖਾਂ ਦੀ ਜਿਹੜੀ ਸਿੱਖੀ ਦੀ ਚੜ੍ਹਦੀ ਕਲਾ ਹੋਈ ਤੇ ਵੱਖਰੇ ਵੱਖਰੇ ਜਿਹੜੇ ਹਿੰਦੂ ਫਲਸਫਰ ਸੀ ਜਾਂ ਹਿੰਦੂ ਸੋਸ਼ਲ ਲੀਡਰ ਸੀ ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਇਹੋ ਜਿਹੇ ਮੁਹੰਮਦ ਪੜਾਈਆਂ ਤੇ ਉਹਦੇ ਵਿੱਚ ਜਨ ਇੰਟਰਨੈਸ਼ਨਲ ਇਹੋ ਜਿਹੇ ਮੁਹੰਮਦ ਪੜਾਈਆਂ ਵੀ ਉਹ ਜਿਹੜਾ ਸੀ ਉਹਨਾਂ ਨੇ ਆਪਣੇ ਉੱਤਰ ਮੈਨੂੰ ਉੱਪਰ ਜਿਹੜਾ ਅਸੀਂ ਲਿਖਿਆ ਆਂਦਾ ਉਹ ਉਹਦੇ ਨਾਲ ਜਿਹੜਾ ਸੀ ਪੰਜਾਬ ਤੇ ਪੰਜਾਬੀ ਤੇ ਸਿੱਖ ਧਰਮ ਨੂੰ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਅੱਛਾ ਦੂਜੀ ਜਿਹੜੀ ਆ ਉਹਦੇ ਵਿੱਚ ਵੀ ਇੰਡੀਅਨ ਗਵਰਨਮੈਂਟ ਜਿਹੜੀ ਆ ਉਹ ਇਨਫਿਲਟ੍ਰੇਟ ਕਰਦੀ ਹੈ ਇਨਫਿਲਟ੍ਰੇਟ ਧਾੜੇ ਵਿੱਚ ਆ ਕੇ ਕੁਛ ਜਾਂਦੀ ਹੈ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਕੌਣ ਇਹ ਗੱਲ ਕਰ ਰਿਹਾ ਕੌਣ ਕੀ ਗੱਲ ਕਰ ਰਿਹਾ ਵਾ ਤੇ ਉਹਦੇ ਵਿੱਚ ਜਿਹੜੀ ਸਿੱਖਾਂ ਦੀ ਜਿਹੜੀ ਹੈ ਧਾਰਮਿਕ ਇੰਸਟੀਚਿਊਸ਼ਨਸ ਨੇ ਜਿਹੜੇ ਕਿ ਸਿੱਖਾਂ ਦੇ ਧਾਰਮਿਕ ਵੇਖ ਔਰਗੇਨਾਈਜੇਸ਼ਨ ਨੇ ਜਾਂ ਜਿਹੜੇ ਸਾਡੇ ਰਿਲੀਜੀਅਸ ਪਲੇਸਸ ਨੇ ਉਹਨਾਂ ਦੇ ਕੰਟਰੋਲ ਦੇ ਵਿੱਚ ਵੀ ਇਹਨਾਂ ਦੀ ਇੰਟਰਫੀਰੈਂਸ ਹੈ ਅੱਛਾ ਇਹਦਾ ਮਤਲਬ ਵੀ ਜੇ ਸਾਡਾ ਧਰਮੀ ਸੁਰੱਖਿਅਤ ਨਹੀਂ ਹੋ ਸਕਦਾ ਫਿਰ ਬੜੀ ਪ੍ਰੋਬਲਮ ਹੈ ਕਉਂਕਿ ਸਿੱਖਾਂ ਨੂੰ ਜਿਹੜੀ ਸ਼ਕਤੀ ਮਿਲਦੀ ਹੈ ਆਪਣੇ ਧਰਮ ਤੋਂ ਮਿਲਦੀ ਹੈ ਹਾਂ ਗੁਰੂ ਸਾਹਿਬ ਦੀਆਂ ਜਣੀਆਂ ਕਿ ਸਿੱਖਿਆਵਾਂ ਨੇ ਉਹ ਜਣ ਕਿ ਮੈਂ ਪਾਏ ਹੋਏ ਪੂਰਨੇ ਨੇ ਜਿਹੜੇ ਕਿ ਸਾਨੂੰ ਟੀਚਿੰਗ ਦਿੱਤੀਆਂ ਨੇ ਜਦੋਂ ਚੱਲਦੇ ਨੇ ਕਿਉਂਕਿ ਸਿੱਖ ਇਸ ਅਬਾਊਟ ਹਿਊਮੈਨਿਟੀ ਸਿੱਖ ਇਸ ਨੋਟ ਅਬਾਊਟ ਇਟਸੈਲਫ ਇਟਸ ਅਬਾਊਟ ਹੈਲਪਿੰਗ ਪੀਪਲ ਬੇਸਿਕਲੀ ਪ੍ਰੋਟੈਕਟਿੰਗ ਪੀਪਲ ਗਿਵਿੰਗ them ਫੂਡ ਐਂਡ ਹੈਲਪ ਐਨੀ ਵੇ ਮੈਥ ਯੂ ਨੋ ਇਫ ਦੇ ਆਰ ਬੀਇੰਗ ਅਟੈਕਡ ਦੇ ਸ਼ੁੱਡ ਬੀ ਪ੍ਰੋਟੈਕਟਡ ਸੋ ਸਿੱਖ ਰਿਲੀਜਨ ਇਜ਼ ਇਕੁਅਲ ਰਾਈਟਸ ਐਸ ਗੋਡ ਹੈਸ ਕ੍ਰੀਏਟਿਡ ਦਮ ਇਕੁਅਲ ਪਰ ਉਹ ਹਿੰਦੁਸਤਾਨ ਦੇ ਸਿਸਟਮ ਦੇ ਨਾਲ ਨਹੀਂ ਚੱਲਦਾ ਕਿਉਂਕਿ ਹਿੰਦੁਸਤਾਨ ਦਾ ਸਿਸਟਮ ਜਿਹੜਾ ਉਹ ਆਪ ਹੀ ਆਲ ਪੀਪਲ ਜਿਹੜੇ ਨੇ ਨਹੀਂ ਹੈਗੇ ਇਕੁਅਲ ਕਿ ਹਿੰਦੁਸਤਾਨ ਦਾ ਸਿਸਟਮ ਜਿਹੜਾ ਵਾ ਉਹ ਨਹੀਂ ਮੰਨਦਾ ਕਿ ਸਾਰੇ ਲੋਕ ਬਰਾਬਰ ਨੇ ਭਾਵੇਂ ਇੰਡੀਆ ਦਾ ਕਨਸਟੀਟਿਊਸ਼ਨ ਕਹਿੰਦਾ ਜੀ ਸਭ ਲੋਕ ਬ੍ਰਾਹਮਣ ਨੇ ਬਰਾਬਰ ਨੇ ਕਿ ਸਭ ਲੋਕ ਜਿਹੜੇ ਉਹਨਾਂ ਨੂੰ ਇੱਕੋ ਜਿਹੇ ਅਧਿਕਾਰ ਹੋਣਗੇ ਤੇ ਦਲਤ ਜਿਹੜਾ ਵਾ ਸਿਸਟਮ ਜਿਹੜਾ ਉਹ ਖਤਮ ਕੀਤਾ ਜਾਏਗਾ ਪਰ ਉਹ ਕਨਸਟੀਟਿਊਸ਼ਨ ਲਿਖਿਆ ਹੋਇਆ ਪਰ ਉਹ ਉਹਦਾ ਕੋਈ ਫਾਇਦਾ ਤਾਂ ਨਹੀਂ ਹੋਇਆ ਉਹਦਾ ਕੋਈ ਐਂਡ ਪੁਆਇੰਟ ਨਹੀਂ ਹੋਇਆ ਹੁਣ ਅੱਗੇ ਜਾਣਦੇ ਆਂ ਕਿ ਹਿੰਦੁਸਤਾਨ ਹੋਰ ਕੀ ਕਰਦਾ ਵਾ ਇੱਕ ਤੇ ਇਹ ਸਿੱਖਾਂ ਦੇ ਨੌਜਵਾਨਾਂ ਨੂੰ ਕਿਸਾਨਾਂ ਨੂੰ ਜਿਹੜਾ ਵਾ ਉਹ ਵੱਖ-ਵੱਖ ਤਰੀਕਿਆਂ ਨਾਲ ਉਹਨਾਂ ਤੇ ਹਮਲੇ ਹੋ ਰਹੇ ਨੇ ਜਿਦ ਤੱਕ ਇਹ ਇਸੇ ਜੰਗ ਲੱਗੀ ਹੋਈ ਹੈ ਪੰਜਾਬ ਤੇ ਸਿੱਖਾਂ ਦੇ ਵਿਚਾਰ ਤੇ ਦੂਜੇ ਪਾਸੇ ਇੰਡੀਆ ਜਿਹੜਾ ਵਾ ਸਿੱਖ ਤੇ ਪੰਜਾਬ ਇੱਕ ਪਾਸੇ ਨੇ ਠੀਕ ਹੈ ਜੀ ਪੰਜਾਬ ਐਂਡ ਸਿੱਖ ਤੇ ਦੂਜੇ ਪਾਸੇ ਹੈਗਾ ਵਾ ਇੰਡੀਆ ਸਿਸਟਮ ਪੰਜਾਬ 'ਚ ਹੋਰ ਲੋਕਾਂ ਦੇ ਧਰਮਾਂ ਹੋਰ ਧਰਮਾਂ ਦੇ ਲੋਕ ਵੀ ਰਹਿੰਦੇ ਨੇ ਪੰਜਾਬ ਵਿੱਚ ਪਰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਇਹਦੇ ਵਿੱਚ ਉਹ ਕਦੀ ਵੀ ਜਿਹੜੇ ਕਿ ਨਾਨ ਸਿੱਖ ਪੰਜਾਬੀ ਨੇ ਉਹਨਾਂ ਨੇ ਕਦੀ ਵੀ ਨਹੀਂ ਸਿੱਖਾਂ ਦੇ ਨਾਲ ਆ ਕੇ ਹੱਥ ਨਾਲ ਹੱਥ ਮਿਲਾਇਆ ਕਿ ਲੋ ਜੀ ਪੰਜਾਬ ਤੇ ਹਮਲੇ ਹੋ ਰਹੇ ਨੇ ਆਪਾਂ ਇਕੱਠੇ ਹੋ ਜਾਈਏ ਉਹਨਾਂ ਨੇ ਸਭ ਨੂੰ ਰੋਕਿਆ ਜੇ ਪੰਜਾਬ ਦੇ ਇਹ ਸਿੱਖਾਂ ਨੇ ਮੰਗੀਆਂ ਮੰਗਾ ਯਾ ਸਾਨੂੰ ਹੱਕ ਮਿਲਣੇ ਚਾਹੀਦੇ ਨੇ ਸਾਨੂੰ ਪਾਣੀ ਦਾ ਮੁਆਜਾ ਮਿਲਣਾ ਚਾਹੀਦਾ ਬਾ ਸਾਨੂੰ ਐਮਸ ਮਿਲਣੀ ਚਾਹੀਦੀ ਆ ਵੀ ਹੋਰ ਤਾਂ ਮਨੇ ਲੋਕ ਜਿਹੜੇ ਨੇ ਖਾਸ ਕਰਕੇ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਵੀ ਉਹ ਨਹੀਂ ਆ ਕੇ ਪਾਰਟਿਸਪੇਟ ਕਰਦੇ ਸਗੋਂ ਉਲਟਾ ਕਰਦੇ ਨੇ ਕਿ ਇੱਥੇ ਜਿਹੜਾ ਵਾ ਕਿ ਖਾਲਸਾ ਇੱਕ ਦੇ ਬੰਨ ਨਾ ਜਾਵੇ ਜੇ ਸਿੱਖਣ ਦੀ ਜਿਆਦਾ ਪਾਵਰ ਹੋ ਗਈ ਤੇ ਪਤਾ ਨਹੀਂ ਕੀ ਹੋ ਜਾਏਗਾ ਪਰ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਮਹਾਰਾਜਾ ਰਣਜੀਤ ਦੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਵੇਖੋ ਹੋ ਰਿਹਾ ਸੀ ਸਾਰੇ ਲੋਕਾਂ ਦੇ ਹੱਕ ਬਰਾਬਰ ਸੀ ਦੂਜੀ ਕਿ ਜਦੋਂ ਕਿ ਵੇਖੋ ਬੰਦਾ ਸਿੰਘ ਬਹਾਦਰ ਦਾ ਰਾਜ ਆ ਤੇ ਸਾਰੇ ਪੰਜਾਬ ਦੇ ਜਿਹੜੇ ਕਿ ਜ਼ਮੀਨ ਵੋਂਦੇ ਸਨ ਜਿਹੜੇ ਕਿ ਕਲਟੀਵੇਟਰ ਸਨ ਜ਼ਮੀਨ ਉਹਨਾਂ ਨੂੰ ਦੇ ਦਿੱਤੀ ਉਹ ਭਾਵੇਂ ਕਿਸੇ ਧਰਮ ਨਾਲ ਵੀ ਹੋਣ ਪਰ ਮੈਂ ਆਪਣੇ ਪੰਜਾਬ ਦੇ ਜਿਹੜੇ ਨੌ ਸਿੱਖ ਹਿੰਦੂ ਵੀਰ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਹੱਕ ਬਿਲਕੁਲ ਹੋਣਗੇ ਤੁਹਾਡੇ ਬਰਾਬਰ ਹੋਣਗੇ ਬਰਾਬਰ ਨਾਲ ਵਾਧੂਗਾ ਕਿ ਜਿਹੜੀ ਹੈ ਇਹ ਜੈਲੀ ਕਮਿਊਨਿਟੀ ਜਿਹੜੀ ਆ ਇਹ ਬਿਜ਼ਨਸ ਕਮਿਊਨਿਟੀ ਆ ਦੇ ਵਿਲ ਬੈਨੀਫਿਟ ਅ ਲੋਟ ਹੂੰ ਅਸੇ ਤੇ ਟ੍ਰਾਂਸਨੇਸ਼ਨਲ ਪ੍ਰੈਸ਼ਨ ਜਿਹੜੀ ਆ ਉਹਦੇ ਵਿੱਚ ਹਿੰਦੁਸਤਾਨ ਉੱਥੇ ਤੇ ਸਿੱਖ ਨੂੰ ਮਾਰਦਾ ਆ ਉਹਦੇ ਸਾਨੂੰ ਜਾਨੀ ਮਾਰਿਆ ਜਾ ਰਿਹਾ ਵਾ ਇਕਨੋਮੀ ਵੀ ਕਰਕੇ ਮਾਰਿਆ ਜਾ ਰਿਹਾ ਵਾ ਫਲਡ ਲੈਂਦੇ ਜਾ ਰਹੇ ਨੇ ਜਾਂ ਨਸ਼ਾ ਨਾਲ ਜਿਹੜੇ ਨੌਜਵਾਨ ਮਾਰੇ ਨੇ ਜਿਹੜੇ ਕਿਸਾਨ ਨੇ ਉਹ ਖੁਦਕੁਸ਼ੀਆਂ ਕਰ ਰਹੇ ਨੇ ਤੇ ਉੱਥੇ ਪੜ੍ਹਾਈ ਨਹੀਂ ਹੈਗੀ ਬੇ ਬਿਲਕੁਲ ਬੇਰੁਜ਼ਗਾਰੀ ਆ ਅੱਛਾ ਇਹ ਵੀ ਬਣਾ ਐਵਰੀਥਿੰਗ ਜਿਹੜੀ ਆ ਉਹ ਸਿੱਖੀ ਨੂੰ ਢੋਣ ਵਾਸਤੇ ਜਾਂ ਸਿੱਖਾਂ ਨੂੰ ਕਮਜ਼ੋਰ ਕਰਨ ਵਾਸਤੇ ਜਿਹੜੀ ਆ ਉਹੀ ਵਰਤੀ ਜਾ ਰਹੀ ਹੈ ਅੱਛਾ ਜਦੋਂ ਜਿਹੜਾ ট্রান্স ਨੈਸ਼ਨਲ ਰਿਪਰੈਸ਼ਨ ਤੇ ਸੈਸ਼ੀ ਨੈਸ਼ਨ ਉਹਦੇ ਵਿੱਚ ਸਿੱਖਾਂ ਨੂੰ ਡਰਾਇਆ ਜਾਂਦਾ ਧਮਕਾ ਜਾਂਦਾ ਵਾ ਜਾਨੋ ਮਾਰਿਆ ਜਾਂਦਾ ਵਾ ਜਾਂ ਜਾਨੋ ਮਾਰਨ ਦੇ ਜਿਹੜੇ ਮਨਸੂਬੇ ਬਣਾਏ ਜਾਂਦੇ ਨੇ ਜਿਹੜੇ ਕਿ ਇੰਡੀਆ ਦੇ ਕਨਸੂਲੇਟ ਆਫਿਸਰਸ ਨੇ ਤੇ ਉਹਦੇ ਬਾਰੇ ਬਿਲਕੁਲ ਜਿਹੜਾ ਵਾ ਸਬੂਤ ਹੈ ਗਿਆ ਫਿਰ ਇੰਡੀਆ ਕਹਿੰਦਾ ਨਹੀਂ ਜੀ ਅਸੀਂ ਤਾਂ ਕੁਝ ਕਰਦੇ ਨਹੀਂ ਤੇ ਫਿਰ ਕਹਿੰਦੇ ਜੀ ਸਾਨੂੰ ਸਬੂਤ ਦਿਓ ਇਹ ਜਦੋਂ ਗਵਰਨਮੈਂਟਾਂ ਸਬੂਤ ਦੇਣੀਆਂ ਉਹ ਕਹਿੰਦੇ ਜੀ ਅਸੀਂ ਕੋਈ ਵੀ ਸਬੂਤ ਮੰਨਣ ਨੂੰ ਤਿਆਰ ਨਹੀਂ ਮੰਨਣ ਨੂੰ ਤਿਆਰ ਨਹੀਂ ਪਰ ਫਿਰ ਤੁਸੀਂ ਕਿਉਂ ਕਹਿੰਦੇ ਜੇ ਤੁਹਾਨੂੰ ਸਬੂਤ ਦਿਓ ਜੇ ਅਸੀਂ ਤੁਹਾਨੂੰ ਸਬੂਤ ਦੇਨੇ ਆ ਤਾਂ ਤੁਹਾਨੂੰ ਨਹੀਂ ਜੇ ਇਹੀ ਤਾਂ ਸਬੂਤ ਨਹੀਂ ਮੰਨਣਾ ਸੋ ਆਰ ਯੂ ਆਸਕਿੰਗ ਕਿ ਸਾਨੂੰ ਸਬੂਤ ਦਿਓ ਇਹ ਤਾਂ ਮਰਕੇ ਤੁਸੀਂ ਜੋ ਮਰਜ਼ੀ ਕਰਨਾ ਚਾਹੁੰਦੇ ਨੇ ਚਾਹੁੰਦੇ ਜੇ ਅੱਛਾ ਇਹਦੇ ਨਾਲ ਇਹ ਆ ਪਈ ਹੁਣ ਸਾਰੀਆਂ ਜਿਹੜੀਆਂ ਸਰਕਾਰਾਂ ਨੇ ਆਪਾਂ ਉਥੇ ਈਸਟਨ ਸ਼ੁਰੂ ਕਰ ਲੋ ਨਿਊਜ਼ੀਲੈਂਡ ਆਸਟ੍ਰੇਲੀਆ ਇਮਨ ਯੂਰਪੀਨ ਯੂਨੀ ਯੂਕੇ ਕੈਨੇਡਾ ਐਂਡ ਯੂਐਸਏ ਇਨ ਸਾਰਿਆਂ ਦੇ ਰਿਲੇਸ਼ਨ ਜਿਹੜੇ ਇੰਡੀਆ ਨਾਲ ਵਧੀਆ ਨਹੀਂ ਹੈਗੇ ਉਹ ਠੀਕ ਹੈ ਆਪੀ ਇਹਨਾਂ ਦੀ ਟ੍ਰੇਡ ਦੇ ਰਿਲੇਸ਼ਨਸ਼ਿਪ ਚੱਲ ਰਹੇ ਨੇ ਪਰ ਐਵਰੀ ਕੰਟਰੀ ਨਾਓ ਹੈਜ਼ ਲੌਸਟ देयर ਫੇਥ ਇਨ ਇੰਡੀਆ ਕੋਈ ਵੀ ਵੈਸਟਰਨ ਕੰਟਰੀ ਇੰਡੀਆ ਦੇ ਬਿਲਕੁਲ ਯਕੀਨ ਨਹੀਂ ਕਰਦਾ ਕਿ ਕੀ ਇੰਡੀਆ ਤੇ ਤੁਸੀਂ ਟਰਸਟ ਕਰ ਸਕਦੇ ਜੇ ਵਿਸ਼ਵਾਸ ਕਰ ਸਕਦੇ ਜੇ ਜਾਂ ਨਹੀਂ ਕਰ ਸਕਦੇ ਇਹ ਜਿਹੜਾ ਸਿੱਖਾਂ ਦੀ ਜਿਹੜੀ ਆ ਖਾਲਸਤਾਨ ਦੀ ਫੰਡਿੰਗ ਦੀ ਕੈਂਪੇਨ ਆ ਇਹਦੀ ਦੇਣ ਆ ਕਿਹ ਰੇ ਦੋਸਤਾਨਾਂ ਦੇ ਪਾਸ ਜਿਹੜੇ ਨੇ ਖੁੱਲ ਗਏ ਨੇ ਹੁਣ ਅਸੀਂ ਆਜ਼ਾਦੀ ਵੱਲੇ ਜਿਹੜੇ ਆ ਉਹ ਚੱਲ ਰਹੇ ਆ ਡਾਕਟਰ ਸਾਹਿਬ ਬਹੁਤ تفसील ਦੇ ਨਾਲ ਤੁਸੀਂ ਸਾਰਾ ਦੱਸਿਆ ਕਿ ਕੀ ਟਾਰਗੇਟ ਕਿਸ ਤਰ੍ਹਾਂ ਹੋ ਰਿਹਾ ਕਿਉਂ ਹੋ ਰਿਹਾ ਮੈਂ ਤੁਹਾਨੂੰ ਪੁੱਛਣਾ ਤੇ ਤੁਸੀਂ ਇੱਕ ਗੱਲ ਕੀਤੀ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਟੋਟਲ ਪਾਪੂਲੇਸ਼ਨ ਆ ਜਾਂ ਲੋਕ ਜਿਹੜੇ ਪੰਜਾਬ ਦੇ ਜਿਹੜੇ ਵਾਸੀ ਨੇ ਇਹ ਕਲੈਕਟਿਵਲੀ ਐਜ਼ ਅ ਪੰਜਾਬੀ ਹੋ ਕੇ ਕਿਸੇ ਪਾਸੇ ਨਹੀਂ ਲੱਗ ਰਿਹਾ ਉੱਥੇ ਵੀ ਦਰਮਿਆਨ ਜਿਹੜੀ ਆਪਣਾ ਧਰਮ ਦੇ ਆਧਾਰ ਦੇ ਉੱਤੇ ਤਕਸੀਮ ਹੈ ਕੀ ਇਹ ਹੀ ਮੈਂ ਸਹੀ ਸਹੀ ਸਮਝਿਆ ਕਿ ਜਿਹੜੇ ਯਾਨੀ ਕਿ ਬਾਕੀ ਧਰਮ ਵਾਲੇ ਨੇ ਉਹ ਕਹਿੰਦੇ ਨੇ ਕਿ ਜਿਹੜੇ ਸਿੱਖ ਨੇ ਇਹਨਾਂ ਦਾ ਸਾਥ ਨਹੀਂ ਦੇਣਾ ਕਿਸੇ ਕੰਮ 'ਚ ਬਿਲਕੁਲ ਠੀਕ ਜਿਹੜਾ ਉਹਨੂੰ ਸਮਝ ਕੇ ਤੇ ਉਹ ਸਵਾਲ ਪੁੱਛਿਆ ਜਿਹੜਾ ਕਿ ਬਹੁਤ ਜ਼ਰੂਰੀ ਹੈ ਲੋਕਾਂ ਵਾਂ ਦੇ ਸਮਝਣਾ ਦੇਖੋ ਅਸੀਂ ਕਹਿੰਦੇ ਆ ਪੰਜਾਬ ਪੰਜਾਬੀਆਂ ਦਾ ਦੇਸ਼ ਹੈ ਠੀਕ ਹੈ ਜੀ ਤੇ ਜੇ ਪੰਜਾਬ ਦਾ ਪਾਣੀ ਨਹੀਂ ਹੈਗਾ ਤੇ ਜਿਹੜੇ ਹਰ ਇੱਕ ਪਾਣੀ ਜਿਹੜਾ ਵਾ ਹਰ ਇੱਕ ਬੰਦੇ ਨੂੰ ਪਾਣੀ ਚਾਹੀਦਾ ਉਹ ਤਾਂ ਪਾਣੀ ਦੇ ਘਰ ਲਿਖਿਆ ਵੀ ਐਸ ਪਾਣੀ ਆ ਪਾਣੀ ਐਸ ਤਰ੍ਹਾਂ ਮਾਸੇ ਆਪ ਮਣੀ ਐਸ ਤਰ੍ਹਾਂ ਮਾਸੇ ਜਦੋਂ ਫਲਡ ਹੁੰਦੇ ਨੇ ਜਦੋਂ ਪਾਣੀ ਨਹੀਂ ਮਿਲਦਾ ਪੀ ਵਗੇ ਕੋਈ Hindu ਆ ਜਾਂ Sheikh ਆ ਕੋ ਮਸਲਮਾਨ ਆ ਜਾਂ ਕੋਈ ਸਹੀ ਆ ਕੋਈ ਜ਼ਮੀਨੀ ਪੰਜਾਬੀਆਂ ਨੂੰ ਆਪਣੇ ਧਰਮ ਤੋਂ ਉੱਪਰ ਉੱਠ ਕੇ ਪਹਿਲਾਂ ਪੰਜਾਬੀ ਬਣਨਾ ਚਾਹੀਦਾ ਵਾ ਅੱਛਾ ਉਸ ਨੂੰ ਲੋਕਾਂ ਮਾਤੇ ਹਿੰਦੁਸਤਾਨ ਨੇ ਕੀ ਕੀਤਾ ਪੀਣਨ ਨੇ ਹਿੰਦੂਆਂ ਦੇ ਸਿੱਖਾਂ ਦੇ ਵਿੱਚ ਪਾੜ ਪਾਉਣ ਵਾਸਤੇ ਜਿਹੜੀ ਅ ਆਰੀਆ ਸਮਾਜ ਜਿਹੜੇ ਸੀ ਉਹਨਾਂ ਨੇ ਆਪਣਾ ਬੜਾ ਵੱਡਾ ਪਾੜ ਪਲੇ ਕੀਤਾ ਤੇ ਉਹਨਾਂ ਨੇ ਸਿੱਖਾਂ ਦੇ ਗੁਰੂਆਂ ਬਾਰੇ ਗਲਤ ਗੱਲਾਂ ਲਿਖੀਆਂ ਤੇ ਉਹਦੇ ਨਾਲ ਜਿਹੜਾ ਸੀ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਕਾਲ ਜਿਹੜਾ ਸੀ ਬਹੁਤ ਵੱਡਾ ਪੜਾ ਪੈ ਗਿਆ ਹਾਂ ਉਹ ਹਿੰਦੁਸਤਾਨੀ ਸਰਕਾਰ ਨੇ ਇਸ ਕਰਕੇ ਕੀਤਾ ਕਿ ਪੰਜਾਬ ਦੇ ਵਿੱਚ ਵੋਟਾਂ ਜਿੱਤਣੋਂ ਵਾਸਤੇ ਹਿੰਦੂਆਂ ਦੀਆਂ ਵੋਟਾਂ ਲੈ ਲੈਣੀਆਂ ਚਾਹੀਆਂ ਨੇ ਤੇ ਅਸੀਂ ਪ੍ਰੋ ਹਿੰਦੂ ਕਰਦੇ ਆ ਤੇ ਇਹ ਪ੍ਰੋਟ੍ਰੇਡ ਕੀਤਾ ਇੱਕ ਇਮਝਾ ਪਹਿਲਾਂ ਕੀਤਾ ਉਹ ਕਿ ਵੇਖੋ ਜੀ ਹਿੰਦੂ ਸਮਾਜ ਨੂੰ ਸਿੱਖਾਂ ਤੋਂ ਖਤਰਾ ਵਾ ਹਾਂ ਤਾਂ ਕਦੀ ਵੀ ਕਿਸੇ ਵੀ ਹਿੰਦੂ ਨੂੰ ਸਿੱਖਾਂ ਤੋਂ ਬਿਲਕੁਲ ਕੋਈ ਖਤਰਾ ਨਹੀਂ ਜਦੋਂ 1900 ਤੇ 84 ਵਿੱਚ ਦਰਬਾਰ ਸਾਹਿਬ ਤੇ ਮਰਹਾਇਆ ਜਿਹੜੇ ਸਾਡੇ ਹਿੰਦੂ ਵੀਰ ਤੇ ਭੈਣਾ ਪੰਜਾਬ ਇਨਦੇ ਸੀ ਕਿਸੇ ਨੇ ਕਿਸ ਨੂੰ ਉਂਗਲ ਨਹੀਂ ਲਾਈ ਇੰਜੀ ਗੱਲ ਫਿਰ ਇਹਦਾ ਮਤਲਬ ਹੋਇਆ ਵੀ ਮੈਂ ਇਹ ਦੁਬਾਰਾ ਬਾਰ ਕਹਿੰਨਾ ਆਪਣੇ ਹਿੰਦੂ ਭੈਣਾ ਭਰਾਵਾਂ ਨੂੰ ਯਾਰ ਆਪਾਂ ਸਾਰੇ ਪੰਜਾਬੀ ਹਾਂ ਵੇਖੋ ਨਾ ਪੀ ਦੇ ਆਪਾਂ ਆਪਣੇ ਦੇਸ਼ ਪੰਜਾਬ ਨੂੰ ਉੱਪਰ ਖੜਨਾ ਵਾ ਤੇ ਉੱਥੇ ਪੜ੍ਹਾਈ ਹੋਣੀ ਚਾਹੀਦੀ ਆ ਉੱਥੇ ਤਰੱਕੀ ਹੋਣੀ ਚਾਹੀਦੀ ਆ ਉੱਥੇ ਇੰਡਸਟਰੀ ਹੋਣੀ ਚਾਹੀਦੀ ਆ ਕਿਸੇ ਨੂੰ ਕੋਈ ਖਤਰਾ ਨਹੀਂ ਪਰ ਇਹ ਇਹਨਾਂ ਦੇ ਮਨ ਦੇ ਵਿੱਚ ਖਤਰਾ ਪਾਇਆ ਹੋਇਆ ਵਾ ਇਹਨਾਂ ਦੇ ਮਨ ਦੇ ਵਿੱਚ ਇੱਕ ਇਮੇਜ ਕ੍ਰੀਏਟ ਕੀਤਾ ਹੋਇਆ ਵਾ ਜੇ ਪੰਜਾਬ ਬਣ ਗਿਆ ਤੇ ਬਾਕੀ ਧਰਮਾਂ ਨੂੰ ਕੀ ਹੋਏਗਾ ਕੁਝ ਨਹੀਂ ਹੋਏਗਾ ਉਹ ਵੀ ਉਹਨੇ ਖਸ਼ਹਾਲ ਹੋਣਗੇ ਇਹ ਅੱਜ ਦਾ ਮੈਸੇਜ ਆ ਕਿ ਪੰਜਾਬ ਪੰਜਾਬੀਆਂ ਦਾ ਦੇਸ਼ ਆ ਆਪ ਆਪ ਯਾ ਵੀ ਇਕੱਠੇ ਹੋਈਏ ਪੰਜਾਬ ਨੂੰ ਆਪਾਂ ਤਰੱਕੀ ਕਰੀਏ ਫਿਰ ਭਾਵੇਂ ਹਰ ਇੱਕ ਜਿਹੜਾ ਧਰਮ ਹੈ ਉਹਨਾਂ ਦੇ ਬੱਚਿਆਂ ਨੂੰ ਸਕੂਲਾਂ ਜਾਣਾ ਉਹਨਾਂ ਦੇ ਬੱਚਿਆਂ ਨੂੰ ਲੋਕੜੇ ਚਾਹੀਦੀਆਂ ਨੇ ਉਹਨਾਂ ਦੇ ਬੱਚਿਆਂ ਨੂੰ ਵਧੀਆ ਜਿਹੀ ਖੁਸ਼ਹਾਲੀ ਚਾਹੀਦੀ ਆ ਉਹਨਾਂ ਨੂੰ ਧਾਰਮਿਕ ਆਜ਼ਾਦੀ ਚਾਹੀਦੀ ਆ ਇਹ ਸਭ ਕੁਝ ਮਿਲੇਗਾ ਤਾਂ ਕਿਉਂਕਿ ਸਿੱਖਾਂ ਦੀ ਹਿਸਟਰੀ ਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਬੰਦਾ ਸਿੰਘ ਬਹਾਦਰ ਦੇ ਟਾਈਮ ਤੇ ਸਾਰੇ ਹੱਕ ਜਿਹੜੇ ਮਿਲਦੇ ਰਹੇ ਨੇ ਮਿਲਦੇ ਨੇ ਪਰ ਮੈਂ ਇਹ ਕਹਿੰਨਾ ਆ ਵੀ ਪੰਜਾਬ ਕੀ ਜਿਹੜੇ ਨੌਨ ਸਿੱਖ ਪੰਜਾਬੀ ਨੇ ਉਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਰਹਿ ਕੇ ਜਾਦਾ ਖਤਰਾ ਵਾ ਹਾਂ ਜੇ ਉਹ ਦੋ ਤਾਂ ਦੇ ਨਾਲ ਜਾਂਦੇ ਨੇ ਫਿਰ ਤੇ ਪੰਜਾਬ ਨੂੰ ਜਿਹੜਾ ਢਾਇਆ ਜਾ ਰਿਹਾ ਵਾ ਤੇ ਉਹ ਪੰਜਾਬ ਜਿਸੇ ਵਿੱਚ ਉਹ ਰਹਿੰਦੇ ਨੇ ਉਸੇ ਪੰਜਾਬ ਨੂੰ ਢਾਇਆ ਜਾ ਰਿਹਾ ਪਰ ਉਹਨੂੰ ਵੇਖਣ ਦੀ ਲੋੜ ਹੈ ਉਹਨੂੰ ਸਮਝਣ ਦੀ ਲੋੜ ਹੈ ਡਾਕਟਰ ਸਾਹਿਬ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਨੇ ਬੜਾ ਸਾਫ਼ ਕਰ ਦਿੱਤਾ ਕਿ ਪੰਜਾਬੀਓ ਪੰਜਾਬੀ ਬਣ ਕੇ ਪੰਜਾਬ ਦੀ ਉਹ ਦੇਖੋ ਧਰਮਾਂ 'ਚ ਵਟ ਕੇ ਨਾ ਦੇਖੋ ਲੋਕਾਂ ਦਾ ਹੈ ਮੁਖਾਲਫ ਵਿਰੋਧੀਆਂ ਦਾ ਕੰਮ ਹੀ ਪਾੜੇ ਪਾਉਣਾ ਪਾੜੇ ਨਾ ਪਾਵੋ ਪੰਜਾਬੀ ਬਣੋ ਪੇ ਪੰਜਾਬੀ ਬਣ ਕੇ ਸੋਚੋਗੇ ਤੇ ਸਾਰੇ ਹੱਕ ਮਿਲਣਗੇ ਬਹੁਤ ਬਹੁਤ ਧੰਨਵਾਦ ਡਾਕਟਰ